ਅਸੀਂ ਅੱਜ ਇਹ ਕੋਸ਼ਿਸ਼ ਇੱਕ ਉਪਰਾਲਾ ਕੀਤਾ ਸੀਗਾ ਵੀ ਜਿਹੜੇ ਸਾਡੇ ਪੰਜਾਬ ਦੇ ਯੂਥ ਨੇ ਜਾਂ ਜਿਹੜਾ ਸਾਡਾ ਇੰਡਸਟਰੀਲਿਸਟ ਹੈ, ਉਹਨਾਂ ਨੂੰ ਅਸੀਂ ਨਵੀਂ ਲੇਟੈਸਟ ਟੈਕਨੋਲੋਜੀ ਨਾਲ ਅਵੇਅਰ ਕਰਵਾਈਏ।
ਸਰ, ਇਹ ਪਹਿਲੀ ਵਾਰੀ ਇੱਦਾਂ ਦੀ ਐਗਜ਼ੀਬਿਸ਼ਨ ਲੱਗੀ ਹੈ ਕਿ ਪਹਿਲਾਂ ਵੀ ਲੱਗਦੀਆਂ ਰਹੀਆਂ ਪੰਜਾਬ ਦੇ ਵਿੱਚ, ਲੁਧਿਆਣੇ 'ਚ?
ਪੰਜਾਬ ਦੇ ਵਿੱਚ ਚੰਡੀਗੜ੍ਹ 'ਚ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਗਜ਼ੀਬਿਸ਼ਨ ਦਾ ਸਟਾਰਟ ਕੀਤਾ ਸੀਗਾ। ਉਹ ਇੱਕ ਸਾਡਾ ਡੈਮੋ ਪਾਰਟ ਸੀਗਾ, ਬੜਾ ਸਕਸੈਸਫੁਲੀ ਅਸੀਂ ਉਹਨੂੰ ਲਾਂਚ ਕੀਤਾ ਔਰ ਉਸ ਤੋਂ ਬਾਅਦ ਅਸੀਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਚੇਅਰਮੈਨ ਸਨੀ ਜੀ ਦੇ ਸਹਿਯੋਗ ਨਾਲ ਅਸੀਂ ਇੱਥੇ ਲੁਧਿਆਣਾ ਦੇ ਵਿੱਚ ਲੈ ਕੇ ਆਏ ਹਾਂ।
ਐਗਜ਼ੀਬਿਸ਼ਨ ਦੇ ਵਿੱਚ ਸਪੈਸ਼ਲ ਸਾਡਾ ਜਿਹੜਾ ਟਾਰਗੇਟ ਹੈਗਾ ਸਕੂਲ ਕਾਲਜਿਸ ਨੂੰ, ਅਸੀਂ ਉਹਨਾਂ ਨੂੰ ਪ੍ਰੋਪਰ ਜਾ ਕੇ ਉਹਨਾਂ ਦੇ ਇਨਵੀਟੇਸ਼ਨ ਭੇਜੇ ਹੈ, ਉਹਨਾਂ ਦੇ ਨਾਮ ਰਜਿਸਟਰਡ ਕਰਾਏ ਹੈ, ਜਿਹੜੇ ਕਿ ਉਹਨਾਂ ਲਈ ਲੇਟੈਸਟ ਟੈਕਨੋਲੋਜੀ ਉਹਨਾਂ ਨੂੰ ਪਤਾ ਲੱਗ ਸਕੇ ਤੇ ਆਨਲਾਈਨ ਦੇ ਧੋਖੇ ਤੋਂ ਬਚ ਸਕਣ।
ਇੱਥੇ ਜਿਹੜਾ ਕੰਪਨੀ ਸਟਾਲ ਹੈਗਾ ਆ, ਕੰਪਨੀ ਦੇ ਥਰੂ ਇਨਫੋਰਮੇਸ਼ਨ ਲੈ ਕੇ ਗਿਆ ਬੱਚਾ, ਉਹ ਅਥੈਂਟਿਕ ਹੈ, ਉਹਦੇ ਬੇਸਿਸ ਦੇ ਉੱਤੇ ਉਹ ਰਾਈਜ਼ ਕਰ ਸਕਦਾ ਆਪਣੇ ਕਰੀਅਰ ਦੇ ਵਿੱਚ।
ਦੇਖੋ, ਟੈਕਨੋਲੋਜੀ ਨੂੰ ਤਾਂ ਸਮਝਣਾ ਪਏਗਾ। ਜਿਹਦੇ WhatsApp ਆਇਆ ਸੀ, ਸਾਨੂੰ ਲੱਗਦਾ ਸੀਗਾ ਕਿ ਕੀ ਹੈ, ਉਹ ਵੀ ਸਮਝ ਆ ਗਿਆ ਲੋਕਾਂ ਨੂੰ। ਫਿਰ Facebook ਸਮਝ ਆ ਗਿਆ। ਇੱਥੇ A I ਨੂੰ ਇੱਕ ਦਿਨ ਸਮਝਣਾ ਹੀ ਪੈਣਾ। ਉਹ ਸਾਡੀ ਜ਼ਿੰਦਗੀ ਦਾ ਹਿੱਸਾ ਬਣਨਾ ਹੀ ਬਣਨਾ, ਤਾਂ ਉਸਨੂੰ ਅੱਜ ਸਮਝ ਲਈਏ, ਕੱਲ੍ਹ ਸਮਝ ਲਈਏ, ਜ਼ਰੂਰੀ ਹੈ। ਅਸੀਂ ਬੱਚਿਆਂ ਨੂੰ ਵੀ ਸਮਝਾਉਂਦੇ ਹਾਂ ਕਿ ਅੱਜ ਨਹੀਂ ਕੱਲ੍ਹ ਇਹਦੇ 'ਚ ਆਉਣਾ ਹੀ ਆਉਣਾ ਤੇ ਬਹੁਤ ਜ਼ਰੂਰੀ ਹੈ।
Jan Hetaishi, टी आर पी नहीं, भरोसा आपका।
ਲੁਧਿਆਣੇ ਦੇ ਵਿੱਚ ਇੱਕ ਹੋਟਲ ਦੇ ਵਿੱਚ It India expo ਲੱਗੀ ਹੈ, ਜਿੱਥੇ ਸਾਰੀ It ਦੀਆਂ ਟੈਕਨੋਲੋਜੀ ਦੇ ਨਾਲ ਸੰਬੰਧਿਤ ਇਲੈਕਟ੍ਰੋਨਿਕ ਚੀਜ਼ਾਂ ਦੀ ਜਿਹੜੀ ਅ, ਪ੍ਰਦਰਸ਼ਨੀ ਇੱਥੇ ਜਾਰੀ ਹੈ। ਤਿੰਨ ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਇਸ ਦੀ ਸ਼ੁਰੂਆਤ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੀਤੀ ਗਈ ਹੈ। ਸਾਡੇ ਨਾਲ ਇੱਥੋਂ ਸਾਰੀ ਆਰਗੇਨਾਈਜ਼ਿੰਗ ਟੀਮ ਹੈ, ਗੱਲਬਾਤ ਕਰਦੇ ਹਾਂ। ਸਰ, It India expo ਦੋ ਹਜ਼ਾਰ ਪੱਚੀ ਲੱਗੀ ਹੈ, ਇਹ ਅ, ਕੀ ਮਕਸਦ ਦੇ ਨਾਲ ਇਹ ਲੱਗੀ ਹੈ ਤੇ ਕੀ ਕੀ ਚੀਜ਼ਾਂ ਇੱਥੇ ਨਵੀਂ ਟੈਕਨੋਲੋਜੀ ਦੀਆਂ ਇੱਥੇ ਲਗਾਈਆਂ ਗਈਆਂ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, ਪ੍ਰਧਾਨ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ। ਅਸੀਂ ਅੱਜ ਇਹ ਕੋਸ਼ਿਸ਼ ਇੱਕ ਉਪਰਾਲਾ ਕੀਤਾ ਸੀਗਾ ਵੀ ਜਿਹੜੇ ਸਾਡੇ ਪੰਜਾਬ ਦੇ ਯੂਥ ਨੇ ਜਾਂ ਜਿਹੜਾ ਸਾਡਾ ਇੰਡਸਟਰੀਲਿਸਟ ਹੈ, ਉਹਨਾਂ ਨੂੰ ਅਸੀਂ ਨਵੀਂ ਲੇਟੈਸਟ ਟੈਕਨੋਲੋਜੀ ਨਾਲ ਅਵੇਅਰ ਕਰਵਾਈਏ। ਸਾਡੀ ਇਹ ਐਸੋਸੀਏਸ਼ਨ ਲੁਧਿਆਣਾ ਕੰਪਿਊਟਰ ਐਸੋਸੀਏਸ਼ਨ ਪੱਚੀ ਸਾਲ ਪੁਰਾਣੀ ਐਸੋਸੀਏਸ਼ਨ ਹੈ ਔਰ ਅਸੀਂ ਆਪਣੇ ਵੱਲੋਂ ਇੱਕ ਉਪਰਾਲਾ ਲੈ ਕੇ ਚੱਲ ਰਹੇ ਵੀ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਇੱਕ ਡਿਮਾਂਡ ਚੱਲ ਰਹੀ ਸੀ ਵੀ ਇੱਕ It ਮੇਲਾ ਲੱਗਣਾ ਚਾਹੀਦਾ ਹੈ ਔਰ It ਮੇਲਾ ਅੱਜ ਅਸੀਂ ਲੁਧਿਆਣਾ 'ਚ ਲੈ ਕੇ ਆਏ ਹਾਂ ਔਰ ਇਹਦੇ ਵਿੱਚ ਸੱਤਰ ਨਾਮੀ ਬ੍ਰਾਂਡਸ ਜਿਹੜੇ ਕਿ ਜਿਨ੍ਹਾਂ ਦੇ ਵਿੱਚ major H P, Dell, Lenovo, Acer, Asus, Sewak, so many brands, ਜਿਨ੍ਹਾਂ ਨੂੰ ਅਸੀਂ ਅੰਡਰ ਵਨ ਰੂਫ ਇੱਥੇ ਹੋਟਲ ਰਜੈਂਟਾ ਕਲਾਸਿਕ ਨੀਅਰ ਬੱਸ ਸਟੈਂਡ ਇੱਥੇ ਲੈ ਕੇ ਆਏ ਇਹਨਾਂ ਨੂੰ। ਔਰ ਸਾਡਾ ਮੋਟਿਵ ਇਹੀ ਹੈ ਵੀ ਜਿਹੜਾ ਸਾਡਾ ਯੂਥ ਹੈ, ਸਾਡਾ ਇੰਡਸਟਰੀਲਿਸਟ ਹੈ, ਇਹਨਾਂ ਨੂੰ ਅਵੇਅਰ ਕਰਾਇਆ ਜਾਵੇ ਲੇਟੈਸਟ ਟੈਕਨੋਲੋਜੀ ਦੇ ਨਾਲ।
ਸਰ, ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਪ੍ਰਦਰਸ਼ਨੀ 'ਚ ਲਗਾਈਆਂ ਗਈਆਂ ਨੇ? ਮੇਨ ਫੋਕਸ ਕਿਸ ਚੀਜ਼ ਤੇ ਰੱਖਿਆ ਗਿਆ?
ਮੇਨ ਫੋਕਸ ਅਸੀਂ ਇੱਥੇ ਰੱਖਿਆ ਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਜਿਹੜੇ ਰਿਲੇਟਡ ਪ੍ਰੋਡਕਟਸ ਆ ਰਹੇ ਨੇ ਹਰ ਬ੍ਰਾਂਡ ਦੇ ਵਿੱਚ, ਪਲੱਸ ਸੀਸੀਟੀਵੀ ਸਿਕਿਉਰਿਟੀ ਸਰਵੇਲੈਂਸ, ਕਿਉਂਕਿ ਜੋ ਅੱਜ ਦੀ ਜ਼ਰੂਰਤ ਬਣ ਚੁੱਕੀ ਹੈ, ਹਰ ਘਰ ਦੇ ਵਿੱਚ, ਹਰ ਦੁਕਾਨ 'ਚ, ਹਰ ਜਗ੍ਹਾ ਤੇ ਸੀਸੀਟੀਵੀ ਦੀ ਲੋੜ ਹੈ। ਅਸੀਂ ਉਹਨਾਂ ਦੀਆਂ ਲੇਟੈਸਟ ਟੈਕਨੋਲੋਜੀਜ਼ ਇੱਥੇ ਲੈ ਕੇ ਆਏ।
ਤੇ ਸਰ, ਇਹ ਪਹਿਲੀ ਵਾਰੀ ਇੱਦਾਂ ਦੀ ਐਗਜ਼ੀਬਿਸ਼ਨ ਲੱਗੀ ਹੈ ਕਿ ਪਹਿਲਾਂ ਵੀ ਲੱਗਦੀਆਂ ਰਹੀਆਂ ਪੰਜਾਬ ਦੇ ਵਿੱਚ, ਲੁਧਿਆਣੇ 'ਚ?
ਪੰਜਾਬ ਦੇ ਵਿੱਚ ਚੰਡੀਗੜ੍ਹ 'ਚ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਗਜ਼ੀਬਿਸ਼ਨ ਦਾ ਸਟਾਰਟ ਕੀਤਾ ਸੀਗਾ। ਉਹ ਇੱਕ ਸਾਡਾ ਡੈਮੋ ਪਾਰਟ ਸੀਗਾ, ਬੜਾ ਸਕਸੈਸਫੁਲੀ ਅਸੀਂ ਉਹਨੂੰ ਲਾਂਚ ਕੀਤਾ ਔਰ ਉਸ ਤੋਂ ਬਾਅਦ ਅਸੀਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਚੇਅਰਮੈਨ ਸਨੀ ਜੀ ਦੇ ਸਹਿਯੋਗ ਨਾਲ ਅਸੀਂ ਇੱਥੇ ਲੁਧਿਆਣਾ ਦੇ ਵਿੱਚ ਲੈ ਕੇ ਆਏ ਹਾਂ।
ਸਰ, ਬੱਚੇ ਵੀ ਇੱਥੇ ਕਾਲਜਸ ਦੇ ਆ ਰਹੇ ਨੇ। I T sector ਦੇ ਵਿੱਚ ਕਿੰਨਾ ਕੁ ਲੱਗਦਾ ਪੰਜਾਬ ਪਿਛੜਿਆ ਹੋਇਆ? ਕਿਉਂਕਿ ਜਦੋਂ I T ਦੀ ਗੱਲ ਆਉਂਦੀ ਹੈ, ਪੰਜਾਬ ਨੂੰ ਪਿਛੜਿਆ ਸਮਝਿਆ ਜਾਂਦਾ।
ਸਰ, ਇਹ ਤਾਂ ਲੋਕਾਂ ਦੀ ਗਲਤਫਹਿਮੀ ਹੈ। ਮੈਂ ਉੱਨੀ ਸੌ ਛਿਆਸੀ ਦੇ ਵਿੱਚ I T ਦੇ ਵਿੱਚ ਪੰਜਾਬ ਦੇ ਵਿੱਚ ਕੰਮ ਸ਼ੁਰੂ ਕੀਤਾ ਹੈ।
ਜੀ।
ਜੇ ਮੈਂ ਉੱਨੀ ਸੌ ਛਿਆਸੀ ਦੇ ਵਿੱਚ ਸ਼ੁਰੂ ਕੀਤਾ ਤਾਂ ਤੁਸੀਂ ਉਹ ਤੋਂ ਸੋਚ ਸਕਦੇ ਹੋ ਵੀ I T ਕੋਈ ਪੰਜਾਬ 'ਚ ਪਿਛੜਿਆ ਨਹੀਂ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਹਰ ਬੱਚੇ ਨੂੰ ਸਕੂਲ ਦੇ ਕਾਲਜ ਦੇ ਵਿੱਚ ਕੰਪਿਊਟਰ, ਲੈਪਟਾਪ ਦੀ ਲੋੜ ਹੈਗੀ ਹੈ। ਔਰ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਸਪੈਸ਼ਲ ਸਾਡਾ ਜਿਹੜਾ ਟਾਰਗੇਟ ਹੈਗਾ ਸਕੂਲ ਕਾਲਜਸ ਨੂੰ, ਅਸੀਂ ਉਹਨਾਂ ਨੂੰ ਪ੍ਰੋਪਰ ਜਾ ਕੇ ਉਹਨਾਂ ਦੇ ਇਨਵੀਟੇਸ਼ਨ ਭੇਜੇ ਹੈ, ਉਹਨਾਂ ਦੇ ਨਾਮ ਰਜਿਸਟਰਡ ਕਰਾਏ ਹੈ, ਜਿਹੜੇ ਕਿ ਉਹਨਾਂ ਲਈ ਲੇਟੈਸਟ ਟੈਕਨੋਲੋਜੀ ਉਹਨਾਂ ਨੂੰ ਪਤਾ ਲੱਗ ਸਕੇ ਤੇ ਆਨਲਾਈਨ ਦੇ ਧੋਖੇ ਤੋਂ ਬਚ ਸਕਣ। ਜਿਹਦੇ ਵਿੱਚ ਇਸ ਟਾਈਮ ਮੇਰੇ ਹਿਸਾਬ ਨਾਲ ਸਵੇਰ ਤੋਂ ਲੈ ਕੇ ਹਜ਼ਾਰ ਤੋਂ ਵੱਧ ਸਟੂਡੈਂਟ ਵਿਜ਼ਿਟ ਕਰ ਚੁੱਕਿਆ ਹੈਗਾ। ਹਲੇ ਸਿਰਫ ਦੋ ਘੰਟੇ ਹੋਏ ਹੈ ਔਰ ਮੇਰੇ ਜਿੰਨੀ ਕੈਲਕੂਲੇਸ਼ਨ ਹੈ, ਗਿਆਰਾਂ ਹਜ਼ਾਰ ਤੋਂ ਵੱਧ ਸਟੂਡੈਂਟ ਨੇ ਰਜਿਸਟਰਡ ਕੀਤਾ ਹੋਇਆ। ਤੇ ਅਸੀਂ ਪੰਜਾਬ ਦੇ ਵਿੱਚੋਂ ਆਹ ਮੇਰੇ ਭਾਈ ਸਾਹਿਬ ਜਲੰਧਰ ਦੇ ਪ੍ਰੈਜ਼ੀਡੈਂਟ ਹੈ, ਲਵਲੀ ਯੂਨੀਵਰਸਿਟੀ ਨੂੰ ਇਹਨਾਂ ਨੇ ਆਪਣਾ ਉੱਥੇ ਰਜਿਸਟਰਡ ਕਰਾਇਆ ਤੇ ਲਵਲੀ ਯੂਨੀਵਰਸਿਟੀ ਦੇ ਵਿੱਚ ਚਾਲੀ ਹਜ਼ਾਰ ਸਟੂਡੈਂਟਸ ਨੇ ਰਜਿਸਟਰਡ ਕੀਤਾ। ਤੇ ਮੈਨੂੰ ਲੱਗ ਰਿਹਾ ਹੈਗਾ ਵੀ ਸਾਡਾ ਇਹ ਜੋ ਟਾਰਗੇਟ ਅਸੀਂ ਬਹੁਤ ਛੋਟਾ ਜਿਹਾ ਸਮਝ ਕੇ ਰੱਖਦੇ ਸੀਗੇ, ਜੋ ਤੁਸੀਂ ਅੱਜ ਇਸ ਟਾਈਮ ਹੁਣੇ ਹੀ ਦੇਖ ਰਹੇ ਹੋ ਜਿਹੜਾ ਹਜੂਮ ਹੈ, ਇਹ ਸਿਰਫ ਸਾਡੀ ਸਕਸੈਸ ਹੈ, ਇਹ ਸਾਡੀ ਨਹੀਂ ਹੈ। ਇਹ ਸਾਰਾ ਜਿਹੜਾ ਸਾਡਾ ਐਗਜ਼ੈਕਟਿਵ ਹੈ, ਜਿਨ੍ਹਾਂ ਨੇ ਪੂਰੀ ਮਦਦ ਕੀਤੀ ਹੈ, ਸਾਡੀ ਐਡਵਰਟਾਈਜ਼ਮੈਂਟ ਬਜਟ ਹੈ ਜਿਹੜਾ ਜਿਸ ਨੇ ਇਸ ਲੈਵਲ ਤੇ ਲੈ ਕੇ ਆਇਆ ਵੀ ਇਸ ਚੀਜ਼ ਨੂੰ ਅਵੇਅਰਨੈਸ ਅਸੀਂ ਕ੍ਰੀਏਟ ਕਰ ਸਕੀਏ। ਔਰ ਮੈਨੂੰ ਖੁਸ਼ੀ ਹੈ ਕਿ ਮੈਂ ਪੰਜਾਬ ਦੇ ਵਿੱਚ ਔਰ ਸਾਡੀ ਟੀਮ ਦਾ ਮੈਂ ਸਭ ਦਾ thanks ਕਰਦਾ ਵੀ ਅਸੀਂ ਉਹ ਉਪਰਾਲਾ ਕੀਤਾ ਜਿਹੜਾ ਬਹੁਤ ਚਿਰਾਂ ਬਾਅਦ, ਮਤਲਬ ਐਡਾ ਵੱਡਾ I T expo India ਦਾ ਵੀ ਇਹ ਬਹੁਤ ਵੱਡਾ, ਮਤਲਬ ਪਹਿਲਾ ਹੋਊਗਾ ਜਿਹੜਾ ਇੰਡੀਆ ਦੇ ਵਿੱਚ ਇੰਨਾ ਵੱਡਾ ਹੈ। ਔਰ ਸਾਰੀਆਂ ਮੇਨ ਕੰਪਨੀਆਂ, ਕੋਈ ਇਹ ਨਹੀਂ ਵੀ ਕੋਈ ਛੋਟਾ ਮੋਟਾ ਕੋਈ ਲਗਾਤਾ, ਕੋਈ ਇਹੋ ਜਿਹੀ ਮੇਨ ਸੱਤਰ ਮੇਨ ਕੰਪਨੀਆਂ ਇਹਦੇ ਵਿੱਚ ਇੱਥੇ ਰਜਿਸਟਰਡ ਔਰ ਲੇਟੈਸਟ ਆਪਣੀ ਟੈਕਨੋਲੋਜੀ ਉਹਨਾਂ ਦੇ। ਸਭ ਤੋਂ ਵੱਡਾ ਵੀ ਉਹਨਾਂ ਨੇ ਕੋਈ ਜੋ ਟੈਕਨੋਲੋਜੀ ਦੀ ਜਾਣਕਾਰੀ ਦੇਣੀ ਹੈ, ਉਹਦੇ ਲਈ ਸਾਡੇ ਕਾਨਫਰੰਸ ਰੂਮ ਬਣਿਆ ਹੋਇਆ।
ਠੀਕ ਹੈ।
ਉਹ ਸਟੂਡੈਂਟਸ ਆ ਕੇ ਆਪਣੀ ਕਾਨਫਰੰਸ ਦੇ ਵਿੱਚ ਉਹਨਾਂ ਦੀਆਂ ਲੇਟੈਸਟ ਜਿਹੜੀਆਂ ਏ ਆਈ ਦੇ ਰਿਲੇਟਡ ਚੀਜ਼ਾਂ ਅੱਜ ਦੀ ਡੇਟ ਬਣ ਰਹੀਆਂ, ਉਹਦੇ ਤੇ ਜਾਣਕਾਰੀ ਲੈ ਰਹੇ ਹੈ ਤੇ ਉਹਨਾਂ ਨੂੰ ਬਹੁਤ ਬੈਨੀਫਿਟ ਹੋਊਗਾ।
ਜੀ।
ਔਰ ਇਹਦੇ ਨਾਲ ਪ੍ਰਾਈਸ ਦੇ ਵਿੱਚ ਵੀ ਉਹਨਾਂ ਨੂੰ ਬੈਨੀਫਿਟ ਇੱਥੇ ਡਿਸਕਾਊਂਟ ਨਾਲ ਆਫਰ ਹੋਣਗੇ, ਜਿਹੜੇ ਸਾਨੂੰ ਉਹਨਾਂ ਦੀ ਬਾਅਦ ਡੀਲਰ ਤੋਂ ਅਵੇਲੇਬਲ ਹੋਣਗੇ।
ਸਰ, ਜੇ ਕਮਰਸ਼ੀਅਲ ਲੈਵਲ ਤੇ ਗੱਲ ਕਰਾਂ ਤੇ ਸਟੂਡੈਂਟ ਲੈਵਲ ਤੇ ਗੱਲ ਕਰਾਂ, ਸਟੂਡੈਂਟਸ ਨੂੰ ਕਿੰਨਾ ਕੁ ਫਾਇਦਾ ਹੋਊਗਾ ਤੇ ਕਮਰਸ਼ੀਅਲ ਲੈਵਲ ਤੇ ਡੀਲਰਸ ਨੂੰ ਜਾਂ ਦੁਕਾਨਦਾਰਾਂ ਨੂੰ, ਜੋ ਵੀ ਇਸ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਸਰ, ਅੱਗੇ ਦੀਵਾਲੀ ਆ ਰਹੀ ਹੈ, ਦੀਵਾਲੀ ਦੇ ਸੀਜ਼ਨ ਤੇ ਨਾ ਸੇਲਜ਼ ਲੱਗਦੀਆਂ ਹੈਗੀਆਂ। ਇੱਕ ਤਾਂ ਸਟੂਡੈਂਟਸ ਨੂੰ ਅਵੇਅਰਨੈਸ ਹੋ ਜਾਏਗੀ ਇਹਦੇ ਬਾਰੇ ਵੀ ਜਿਹੜਾ ਅਸੀਂ ਚੀਜ਼ ਲੈ ਰਹੇ ਹਾਂ, ਇੱਕ ਤਾਂ ਲੇਟੈਸਟ ਲੈ ਰਹੇ ਹਾਂ, ਪੁਰਾਣੀ ਨਹੀਂ ਲੈ ਰਹੇ। ਜਿਹੜੇ ਪ੍ਰਾਈਸ ਵਾਈਜ਼ ਦੇਖਿਆ ਜਾਵੇ ਤਾਂ ਘੱਟੋ ਘੱਟ ਨਹੀਂ ਪੰਦਰਾਂ ਤੋਂ ਵੀਹ ਪਰਸੈਂਟ ਦਾ ਬੈਨੀਫਿਟ ਪ੍ਰਾਈਸ ਦਾ ਹੋਊਗਾ। ਔਰ ਜਿਹੜਾ ਡੀਲਰ ਨੂੰ ਜਿਹੜਾ ਬ- ਅਹ ਇਹਦਾ ਬਿਜ਼ਨਸ ਦਾ ਹੈਗਾ, ਹੰਡਰਡ ਟੂ ਟੂ ਹੰਡਰਡ percent ਦੀ ਮੈਨੂੰ ਜ਼ਿੰਮੇਵਾਰੀ ਹੈ ਵੀ ਉਹਨਾਂ ਦਾ ਬਿਜ਼ਨਸ ਵਧੂਗਾ ਕਿਉਂਕਿ ਸਾਰੇ ਟੈਕਨੋਲੋਜੀ ਔਰ ਸਾਰੀਆਂ ਲੋਕਲ ਜਿਹੜੀਆਂ ਹੈਗੀਆਂ ਸਾਡੇ ਇੱਥੇ ਬੰਦਾ ਇੱਥੇ ਵਿਜ਼ਿਟ ਕਰਕੇ ਤੇ ਉਹਨਾਂ ਨੂੰ ਮਿਲਦਾ।
ਜੀ। ਮਤਲਬ ਇੱਕ ਚੇਨ ਕ੍ਰੀਏਟ ਹੋਊਗੀ।
ਚੇਨ ਕ੍ਰੀਏਟ ਹੋ ਰਹੀ ਹੈ, ਬਹੁਤ ਵਧੀਆ।
ਜੀ। ਜੀ, ਤੇ ਅੱਗੇ ਵੀ ਸਰ ਆਉਣ ਵਾਲੇ ਸਾਲਾਂ 'ਚ ਵੀ ਦੇਖਣ ਨੂੰ ਮਿਲਦੀ ਰਹੇਗੀ ਹੁਣ ਐਕਸਪੋ?
ਸਰ, ਇਸ ਸਕਸੈਸ ਤੋਂ ਤਾਂ ਲੱਗਦਾ ਹੈਗਾ ਵੀ ਅਗਲੀ ਦੀਵਾਲੀ ਤੋਂ ਪਹਿਲਾਂ ਅਸੀਂ ਜੋ ਫਾਈਨਲ ਕੀਤਾ ਹੈ, ਸਾਡੇ ਫਾਈਨਾਂਸ ਮਿਨਿਸਟਰ ਸਾਨੂੰ ਕਮਿਟ ਕਰਕੇ ਗਏ ਆ।
ਹਾਂ
ਅਸੀਂ ਯੂਨੀਵਰਸਿਟੀ ਪੀ ਏ ਯੂ ਦੇ ਵਿੱਚ ਇਸ ਤੋਂ ਵੱਡਾ, ਜਿਹਨੂੰ ਕਹਿੰਦੇ, ਉਹਦਾ ਨਾਮ ਰੱਖਾਂਗੇ ਕੰਪਿਊਟਰ ਮੇਲਾ ਤੇ ਉੱਥੇ ਅਸੀਂ ਸੇਲ ਵੀ ਕਰਾਵਾਂਗੇ।
ਅੱਛਾ ਅੱਛਾ
ਉੱਥੇ ਸਪੈਸ਼ਲ ਸਟੂਡੈਂਟਸ ਤੇ ਹਰ ਕਸਟਮਰ ਲਈ ਸਪੈਸ਼ਲ ਡਿਸਕਾਊਂਟ ਤੇ ਇੱਕ ਮੇਲਾ ਲੱਗੂਗਾ।
ਜੀ ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨੀਆਂ ਕੁ ਲੱਗਦਾ ਕਿ ਇੱਦਾਂ ਦੇ I T ਦੇ ਸੈਕਟਰ ਦੇ ਵਿੱਚ ਐਗਜ਼ੀਬਿਸ਼ਨ ਕਿੰਨੀਆਂ ਕੁ ਜ਼ਰੂਰੀ ਨੇ?
ਮੈਨੂੰ ਲੱਗਦਾ ਕਿ ਹਰੇਕ ਸਾਲ ਐਗਜ਼ੀਬਿਸ਼ਨਸ ਹੋਣੀਆਂ ਚਾਹੀਦੀਆਂ, ਕਿਉਂਕਿ ਇੱਥੋਂ ਅਵੇਅਰਨੈਸ ਤਾਂ ਫੈਲਦੀ ਆ, ਲੇਟੈਸਟ ਟੂ ਲੇਟੈਸਟ ਟੈਕਨੋਲੋਜੀ ਦੇ ਨਾਲ ਜਾਣੂ ਹੋ ਜਾਂਦੇ ਆ, ਔਰ ਖਾਸ ਤੌਰ ਤੇ ਜਿਹੜੇ ਯੰਗ ਬੱਚੇ ਆ, ਉਹਨਾਂ ਨੂੰ ਇੱਕ ਮੌਕਾ ਮਿਲਦਾ ਆ ਕਿ ਲੇਟੈਸਟ ਟੈਕਨੋਲੋਜੀ ਦੇ ਨਾਲ ਡਾਇਰੈਕਟਲੀ ਕੰਪਨੀ ਦੇ ਥਰੂ ਜੁੜਨੇ ਦਾ। ਅਦਰਵਾਈਜ਼ ਕੀ ਆ ਕਿ ਉਹ ਇਨਫੋਰਮੇਸ਼ਨ ਜਿੰਨੀ ਵੀ ਆ, ਉਹ YouTube ਦੇ ਥਰੂ ਜਾਂ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਕੋਲ ਪਹੁੰਚ ਰਹੀ ਆ, ਉਹਦੀ ਕੋਈ ਅਥੈਂਟਿਸਿਟੀ ਨਹੀਂ ਹੁੰਦੀ।
ਬਿਲਕੁਲ
ਔਰ ਸੋਸ਼ਲ ਮੀਡੀਆ ਦੇ ਥਰੂ ਜੋ ਕੁਝ ਵੀ ਮਿਲ ਰਿਹਾ, ਉਹਨਾਂ ਨੂੰ ਕੋਲ ਕੋਈ ਵੈਰੀਫਿਕੇਸ਼ਨ ਦਾ ਤਰੀਕਾ ਨਹੀਂ ਹੈਗਾ। ਇੱਥੇ ਜਿਹੜਾ ਕੰਪਨੀ ਸਟਾਲ ਹੈਗਾ ਆ, ਕੰਪਨੀ ਦੇ ਥਰੂ ਇਨਫੋਰਮੇਸ਼ਨ ਲੈ ਕੇ ਗਿਆ ਬੱਚਾ, ਉਹ ਅਥੈਂਟਿਕ ਹੈ, ਉਹਦੇ ਬੇਸਿਸ ਦੇ ਉੱਤੇ ਉਹ ਰਾਈਜ਼ ਕਰ ਸਕਦਾ ਆਪਣੇ ਕਰੀਅਰ ਦੇ ਵਿੱਚ।
ਬਿਲਕੁਲ ਬਿਲਕੁਲ। ਸਰ, ਲੱਗਦਾ ਕਿ ਲੇਟੈਸਟ ਟੈਕਨੋਲੋਜੀਜ਼ ਦੇ ਨਾਲ ਬੱਚੇ ਜਾਣੂ ਹੋਣਗੇ, ਜਿਨ੍ਹਾਂ ਨੂੰ ਉਹ YouTube ਤੇ ਬੈਠੇ ਫੋਨ ਤੇ ਸਰਚ ਕਰਦੇ ਨੇ, ਉਹ ਪ੍ਰੈਕਟੀਕਲੀ ਆ ਕੇ ਇੱਥੇ ਦੇਖ ਸਕਣਗੇ?
ਇੱਥੇ ਸਾਰੇ ਜਿਹੜੇ ਵੀ ਪ੍ਰੋਡਕਟ ਹੈ, ਸਾਰੇ ਡਿਸਪਲੇਡ ਹੈ, ਸਾਰੀ ਟੈਕਨੋਲੋਜੀ ਡਿਸਪਲੇ ਹੈ, ਨਵੀਂ ਆਈ ਹੈ। ਆਨਲਾਈਨ ਜਦੋਂ ਆਪਾਂ ਲੈਂਦੇ ਆ, ਉਹ ਪੁਰਾਣੀ ਟੈਕਨੋਲੋਜੀ ਇੱਕ ਸਾਲ ਪੁਰਾਣੀ ਹੈ, ਡਿਸਕਾਊਂਟ ਉਹ ਦੇ ਦਿੰਦੇ ਹੈ, ਪਰ ਉਹ ਕਸਟਮਰ ਨੂੰ ਨਹੀਂ ਪਤਾ ਹੁੰਦਾ ਬਈ ਉਹ ਪੁਰਾਣੀ ਟੈਕਨੋਲੋਜੀ ਹੈ। ਪਰ ਇੱਥੇ ਜਿਹੜੀ ਹੈ ਲੇਟੈਸਟ ਟੈਕਨੋਲੋਜੀ ਆਏਗੀ, ਡਾਇਰੈਕਟ ਕੰਪਨੀ ਦੇ ਥਰੂ ਆਏਂਗੇ। ਉਹਦੇ ਆਨਲਾਈਨ ਕੋਈ ਫਰਾਡ ਵੀ ਕਰ ਜਾਂਦਾ ਹੈ, ਇੰਸਟਾਗ੍ਰਾਮ ਤੇ ਆ ਜਾਂਦਾ ਹੈ, YouTube ਤੇ ਆ ਜਾਂਦਾ, ਉਹਤੇ ਫਰਾਡ ਬਹੁਤ ਹੁੰਦੇ ਆ। ਇੱਥੇ ਇਦਾਂ ਦਾ ਕੁਝ ਨਹੀਂ ਹੈ। ਇੱਥੇ ਜਿਹੜੀ ਸਾਰੀ ਹੈ ਨਵੀਂ ਟੈਕਨੋਲੋਜੀ ਹੈ ਐਂਡ ਬੈਸਟ ਪ੍ਰਾਈਸਿਸ ਦੇ ਉੱਤੇ ਹੈ।
ਜੀ ਸਰ, ਜਿਸ ਤਰ੍ਹਾਂ ਇਸ ਮੇਲੇ ਦੇ ਵਿੱਚ, ਐਗਜ਼ੀਬਿਸ਼ਨ 'ਚ A I ਨੂੰ ਫੋਕਸ ਜ਼ਿਆਦਾ ਕੀਤਾ ਗਿਆ, ਹੁਣ ਆਉਣ ਵਾਲਾ ਟਾਈਮ ਵੀ A I ਦਾ, ਹਰੇਕ ਚੀਜ਼ A I ਦੇ ਨਾਲ ਹੋ ਰਹੀ ਹੈ, ਕਿੰਨਾ ਕੁ ਜ਼ਰੂਰੀ A I ਨੂੰ ਸਮਝਦੇ ਹੋ ਤੇ ਉਸ ਟੈਕਨੋਲੋਜੀ ਨੂੰ ਲੋਕਾਂ ਤੱਕ ਕਿਸ ਤਰ੍ਹਾਂ ਪਹੁੰਚਾਉਣ ਦਾ ਤੁਸੀਂ ਵਿਜ਼ਨ ਲੈ ਕੇ ਚੱਲ ਰਹੇ ਹੋ?
ਬਹੁਤ ਅੱਛਾ ਪ੍ਰਸ਼ਨ ਕਰਿਆ ਤੁਸੀਂ ਨੇ। ਅੱਜ ਦੀ ਐਗਜ਼ੀਬਿਸ਼ਨ ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਪ੍ਰੋਡਕਟਸ ਲੱਗੇ ਹੋਏ ਨੇ, ਉਹਨਾਂ ਦੇ ਵਿੱਚ A I enabled ਨੇ।
ਜੀ।
H P ਤੋਂ ਸ਼ੁਰੂ ਕੀਤਾ ਸੀ, ਇਹਨਾਂ ਦੇ ਪ੍ਰੋਸੈਸਰ ਦੇ ਵਿੱਚ ਵੀ A I enabled ਆ ਗਿਆ। ਤੇ ਦੇਖੋ, ਟੈਕਨੋਲੋਜੀ ਨੂੰ ਤਾਂ ਸਮਝਣਾ ਪਏਗਾ। ਜਿਹਦੇ WhatsApp ਆਇਆ ਸੀ, ਸਾਨੂੰ ਲੱਗਦਾ ਸੀਗਾ ਕਿ ਕੀ ਹੈ, ਉਹ ਵੀ ਸਮਝ ਆ ਗਿਆ ਲੋਕਾਂ ਨੂੰ, ਫਿਰ Facebook ਸਮਝ ਆ ਗਿਆ। ਇੱਥੇ A I ਨੂੰ ਇੱਕ ਦਿਨ ਸਮਝਣਾ ਹੀ ਪੈਣਾ। ਉਹ ਸਾਡੀ ਜ਼ਿੰਦਗੀ ਦਾ ਹਿੱਸਾ ਬਣਨਾ ਹੀ ਬਣਨਾ, ਤਾਂ ਉਸਨੂੰ ਅੱਜ ਸਮਝ ਲਈਏ, ਕੱਲ੍ਹ ਸਮਝ ਲਈਏ, ਜ਼ਰੂਰੀ ਹੈ। ਅਸੀਂ ਬੱਚਿਆਂ ਨੂੰ ਵੀ ਸਮਝਾਉਂਦੇ ਹਾਂ ਕਿ ਅੱਜ ਨਹੀਂ ਕੱਲ੍ਹ ਇਹਨਾਂ ਚੀਜ਼ ਆਉਣਾ ਹੀ ਆਉਣਾ ਤੇ ਬਹੁਤ ਜ਼ਰੂਰੀ ਹੈ।
ਬਹੁਤ ਧੰਨਵਾਦ ਜੀ। ਤਾਂ ਇਹ ਤਸਵੀਰਾਂ ਤੁਹਾਨੂੰ ਐਗਜ਼ੀਬਿਸ਼ਨ ਦੀਆਂ ਵੀ ਦਿਖਾਈਆਂ, ਤਾਂ ਐਕਸਪੋ ਇੱਥੇ ਲੱਗੀ ਹੈ, I T India expo ਲੱਗੀ ਹੈ, ਤਾਂ ਬਹੁਤ ਵਧੀਆ ਹੁੰਗਾਰਾ ਵੀ ਜਿਹੜਾ ਇਸ ਐਗਜ਼ੀਬਿਸ਼ਨ ਨੂੰ ਮਿਲ ਰਿਹਾ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਮੰਡੀ ਦਾ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ।